ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਕੀ ਹੈ ਵੀਰ ਆਪਣਾ?
ਜਗਦੀਪ ਆ ਜੀ।
ਜੇ ਵੀਰ ਆਪਣੇ ਘਰ ਆਉਣਾ ਤੇ ਕੀ ਐਡਰੈਸ ਆ ਜੀ ਆਪਣਾ?
ਕੋਠੇ ਵਾਲੇ ਕੱਚੇ ਰਾਹ ਦੇ ਸਾਹਮਣੇ ਹੀ ਹੈ, ਧਰਮ ਤਾਬੇ ਦੀ ਧਰਮ ਪੱਤੀ ਵੱਜਦੀ ਹੈ ਜੀ।
ਠੀਕ ਹੈ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਘਰ ਆ ਸਕਦੇ ਹੋ। ਤੇ ਵੀਰ, ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਜ਼ਲਟ ਰਿਹਾ ਜੀ ਉਹਦਾ?
ਵਧੀਆ ਰਿਹਾ ਜੀ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਗਿਆ ਜੀ?
ਘੰਟੇ 'ਚ ਸੇਲ ਹੋ ਗਿਆ ਜੀ।
ਠੀਕ ਹੈ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਜੀ?
ਦੋ ਆ ਜੀ।
ਦੱਸੋ ਜੀ, ਵੈੜ ਦੀ ਡਿਟੇਲ ਕੀ ਹੈ ਜੀ?
ਇਹ 15 ਕੁ ਦਿਨਾਂ ਦੀ ਸੂਈ ਵੀ ਆ ਜੀ ਵੈੜ।
ਠੀਕ ਹੈ ਜੀ।
10 ਕਿਲੋ ਦੁੱਧ ਆ ਜੀ ਇਹਦੇ ਥੱਲੇ।
ਤੇ ਕਿਹੜੇ ਸੂਏ ਜੀ ਇਹ?
ਦੂਜਾ ਸੂਆ ਸੂਈ ਵੀ ਹੈ।
ਦੂਜਾ ਸੂਆ ਸੂਈ ਹੈ। ਸੱਜਰ ਦਾ ਦੁੱਧ ਦਾ ਰਿਕਾਰਡ ਪਤਾ ਹੀ ਪਹਿਲੇ ਸੂਏ ਕਿੰਨਾ?
ਹਾਂ, 15 ਕਿਲੋ ਦੁੱਧ ਦਾ।
15 ਕਿਲੋ ਦੁੱਧ। ਮਗਰ ਕੀ ਹੈ ਜੀ ਇਹਦੇ?
ਵੱਛੀ ਹੈ ਜੀ। ਹਾਂ, ਵੱਛੀ ਹੈ ਜੀ।
ਆਹ ਵੱਛੀ ਹੈ ਬਾਈ, ਦੇਖ ਸਕਦੇ ਹੋ ਤੁਸੀਂ। 10 ਲੀਟਰ ਇਸ ਟਾਈਮ ਦੁੱਧ ਤਿਆਰ ਹੈ ਜੀ?
ਹਾਂ, ਤਿਆਰ ਹੈ ਜੀ, ਡੱਬੇ ਮਾਰ ਮੰਨੀ।
ਠੀਕ ਹੋ ਜੀ। ਕੱਢ ਲਓ ਮਾੜੀ ਬਾਹਰ ਜੀ। ਸੁਬਾਹ ਦਾ ਟਾਈਮ ਆ ਬਾਈ, ਚਵਾਈ ਹੋ ਚੁੱਕੀ ਆ, ਦੇਖ ਸਕਦੇ ਹੋ। ਬਾਡੀ ਬਣਤਰ ਦੀ ਚੰਗੀ ਆ, ਕ੍ਰਾਸ ਬਰੀਡ ਦੀ ਵੈੜ ਆ ਬਾਈ। ਹਵਾਨਾ ਤੁਸੀਂ ਵੇਖ ਸਕਦੇ ਹੋ, 10 ਲੀਟਰ ਦਾ ਦੁੱਧ ਤਿਆਰ ਆ। ਦੂਜਾ ਸੂਈ ਹੋਈ, ਦੂਜਾ ਸੂਆ ਸੂਈ ਆ, 10 ਦਿਨ ਹੋ ਗਏ ਸੂਈ ਨੂੰ। ਕਿੱਥੋਂ ਕੁ ਤੱਕ ਆ ਸਹੀ ਦੁੱਧ ਕੱਢ ਦੂਗੀ?
ਤੇ 15 ਲੀਟਰ ਦੁੱਧ ਕੱਢੂਗੀ ਜੀ।
ਠੀਕ ਹੋ ਜੀ। ਤੇ ਬਾਈ ਆਪਾਂ ਕੀ ਡਿਮਾਂਡ ਕਰਦੇ ਹਾਂ ਜੀ ਇਹਦੀ?
ਇਹਦਾ ਮੁੱਲ 32,000 ਹੈ ਜੀ।
ਮੁੱਲ 32,000 ਕਰਦੇ ਆ। ਮੌਕੇ ਤੇ ਮਾਣ ਤਾਨ ਕੀਤਾ ਜੀ?
ਹਾਂ, ਮਾਣ ਤਾਨ ਕੀਤਾ ਜੀ।
ਠੀਕ ਹੋ ਜੀ। ਤੇ ਅੱਗੇ ਆ ਜਾਓ ਜੀ, ਝੋਟੀ ਦੀ ਕੀ ਡਿਟੇਲ ਹੈ ਜੀ?
ਇਹ ਪਹਿਲਾ ਸੂਆ ਸੂਣਾ ਜੀ।
ਠੀਕ ਹੋ ਜੀ। ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਅਜੇ?
5-4 ਦਿਨ ਲੈ ਜੂਗੀ।
5-4 ਦਿਨਾਂ ਦੀ ਕੱਚੀ ਹੈ। ਕੱਢ ਲਓ ਬਾਹਰ ਵੀ ਤੁਸੀਂ ਵੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ। ਮੂੰਹ ਮੱਥੇ ਦੇਖ ਸਕਦੇ ਹੋ, ਸਿੰਗ ਦੀ ਕੁਆਲਿਟੀ ਦੇਖ ਸਕਦੇ ਹੋ, ਚੰਗਾ ਸਿੰਗ ਆ ਬਾਈ। ਪਿੱਠ ਪੁੜੇ ਦੀ ਚੰਗੀ ਹੈ ਝੋਟੀ, 5-4 ਦਿਨਾਂ ਦੀ ਕੱਚੀ ਆ। ਆਇਓ ਬਾਈ, ਚੰਗੀ ਹਾਈਟ ਆ ਬਾਈ ਝੋਟੀ ਦੀ। ਥਣਾਂ ਦੀ ਕੁਆਲਿਟੀ ਬਾਈ ਜੀ ਬਹੁਤ ਜ਼ਿਆਦਾ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ। ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ 65,000 ਰੁਪਇਆ।
ਮੁੱਲ ਇਹਦਾ 65,000 ਕੀਤਾ ਜਾਂਦਾ। ਮੌਕੇ ਤੇ ਮਾਣ ਤਾਨ ਕੀਤਾ ਜਾਊ?
ਹਾਂ, ਮਾਣ ਤਾਨ ਕੀਤਾ।
ਠੀਕ ਹੋਇਆ। ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94788 ਜੀ।
ਹਾਂਜੀ।
87282 ਜੀ।
ਇੱਕ ਵਾਰ ਫੇਰ ਬੋਲ ਦਿਓ।
94788 ਜੀ।
ਹਾਂਜੀ।
87282 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹਨਾਂ ਦੋਨਾਂ ਨਗਾਂ ਵਿੱਚੋਂ ਕੋਈ ਨਗ ਪਸੰਦ ਆ ਤੇ ਬਾਈ ਨਾਲ ਜਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।